ਸਿਰ ਦਰਦ ਅਤੇ ਨੀਂਦ ਦੀ ਸਮੱਸਿਆ ਦਾ ਆਯੂਰਵੈਦਿਕ ਇਲਾਜ, ਜਦ ਦਵਾਈਆਂ ਫੇਲ ਹੋ ਗਈਆਂ, ਆਯੂਰਵੈਦ ਨੇ ਕੀਤਾ ਕਮਾਲ। Rampura Phul ਤੋਂ ਆਯੂਰਵੈਦਿਕ ਇਲਾਜ ਦੀ ਅਸਲੀ ਕਹਾਣੀ। ਮਾਈਗ੍ਰੇਨ, ਸਿਰਦਰਦ ਤੇ ਨੀਂਦ ਦੀ ਸਮੱਸਿਆ ਹੋਈ ਠੀਕ। Rampura Phul ਦੀ ਪ੍ਰਸਿੱਧ ਆਯੂਰਵੈਦਿਕ ਡਾਕਟਰ ਡਾ. ਰੰਜੂ ਜਿੰਦਲ ਵੱਲੋਂ ਇੱਕ ਰਿਟਾਇਰਡ ਕਾਨੂੰਗੋ ਦੀ ਲੰਬੇ ਸਮੇਂ ਤੋਂ ਚੱਲੀ ਆ ਰਹੀ ਸਿਰ ਦਰਦ, ਮਾਈਗ੍ਰੇਨ ਅਤੇ ਨੀਂਦ ਨਾ ਆਉਣ ਵਾਲੀ ਸਮੱਸਿਆ ਦਾ ਸਫਲ ਇਲਾਜ ਕੀਤਾ ਗਿਆ।
ਪਿਆਰ ਸਿੰਘ ਜੀ, ਰਿਟਾਇਰ ਕਾਨੂੰਗੋ,
ਕਿਹੜਾ ਪਿੰਡ ਹੈ ਜੀ?
ਪਿੰਡ ਮਹਿਰਾਜ।
ਕੀ ਪ੍ਰੋਬਲਮ ਸੀ ਤੁਹਾਨੂੰ?
ਤੇ ਮੈਨੂੰ ਨਾ ਜ਼ਿਆਦਾ ਸਿਰ ਦੁਖਦਾ ਸੀ, ਇੱਕ ਨੀਂਦ ਦੀ ਪ੍ਰੋਬਲਮ ਸੀ ਕਾਫੀ ਚਿਰ ਦੀ, ਕਈ ਸਾਲਾਂ ਦੀ। ਤੇ ਮੈਂ ਦਵਾਈ ਕਈ ਥਾਵਾਂ ਤੋਂ ਲਈ, ਬਠਿੰਡਿਓਂ ਵੀ ਲਈ, ਇੱਥੋਂ ਸਰਕਾਰੀ ਹਸਪਤਾਲਾਂ ਤੋਂ ਵੀ ਲਈ, ਉਹਨਾਂ ਨੇ ਟਿਕ ਜਾਂਦਾ ਸੀ ਉਹਨਾਂ ਚਿਰ ਜਿੰਨਾ ਚਿਰ ਦਵਾਈ ਖਾਂਦੇ ਸੀ। ਉਸ ਤੋਂ ਬਾਅਦ ਫਿਰ ਜ਼ਿਆਦਾ ਪ੍ਰੋਬਲਮ ਵੱਧ ਗਈ। ਤੇ ਉਹ ਸਾਡੇ ਨਾ ਹੋਰ ਵੀ ਪਿੰਡਾਂ ਦੇ ਵਿੱਚ ਵੀ ਕਈ ਆਯੁਰਵੈਦਿਕ ਦਵਾਈ ਲਈ ਹੈ, ਜਿੱਥੇ ਮੈਨੂੰ ਦੱਸਿਆ ਤੇ ਪਤਾ ਲੱਗਿਆ ਵੀ ਡਾਕਟਰ ਜਿਹੜੀ ਹੈਗੇ ਆਪਣੇ ਰੰਜੂ ਜਿੰਦਲ ਜੀ ਦੀ ਬਹੁਤ ਵਧੀਆ ਦਵਾਈ ਹੈ, ਉਹਨਾਂ ਦੀ ਸਾਡੇ ਗੁਆਂਢ 'ਚ ਵੀ ਦਵਾਈ ਲਈ ਹੈ ਕਈਆਂ ਨੇ। ਤੇ ਉਹ ਸੁਣ ਕੇ ਮੈਂ ਇੱਥੇ ਆਇਆ ਤੇ ਮੈਨੂੰ ਜਦੋਂ ਦਵਾਈ ਲਈ ਨਾ ਤੇ ਮੈਨੂੰ ਤੀਜੇ ਕੁ ਦਿਨ ਤੋਂ ਪਤਾ ਲੱਗਣ ਲੱਗ ਗਿਆ ਵੀ ਸਿਰ ਤਾਂ ਮੇਰਾ ਹਟ ਗਿਆ ਬਿਲਕੁਲ। ਥੋੜ੍ਹੀ ਨੀਂਦ ਦੀ ਪ੍ਰੋਬਲਮ ਸੀ, ਉਹ ਹਫ਼ਤੇ ਕੁ ਬਾਅਦ ਉਹ ਵੀ ਠੀਕ ਹੋਣ ਲੱਗ ਪਈ। ਹੁਣ ਉਹ ਠੀਕ ਹੈ, ਸਿਰ ਤਾਂ ਹੀ ਦੁਖਿਆ ਮੁੜ ਕੇ। ਨੀਂਦ ਦੀ ਸੀਗੀ, ਹੁਣ ਨੀਂਦ ਵੱਲੋਂ ਵੀ ਲਗਭਗ 2 ਮਹੀਨੇ ਹੋ ਗਏ ਦਵਾਈ ਖਾਂਦੇ ਨੂੰ ਤੇ ਨੀਂਦ ਦੀ ਵੀ ਪ੍ਰੋਬਲਮ ਠੀਕ ਹੋਈ।
ਹੁਣ ਤੁਸੀਂ ਬਿਲਕੁਲ ਤੰਦਰੁਸਤ ਫੀਲ ਕਰ ਰਹੇ ਹੋ?
ਹਾਂਜੀ ਹਾਂ, ਹੁਣ ਠੀਕ ਹੈ ਜੀ, ਵਧੀਆ। ਉਹ ਤਾਂ ਬਸ ਅੱਜ ਮੈਂ ਡਾਕਟਰ ਸਾਹਿਬ ਨੂੰ ਇਹੀ ਪੁੱਛਿਆ ਜੀ ਕਿੰਨੇ ਕੁ ਚਿਰ ਦਾ ਕੋਰਸ ਹੈ, ਜੇ ਦਵਾਈ ਛੱਡ ਵੀ ਦੇਵਾਂ ਤਾਂ ਮੈਨੂੰ ਲੱਗਦਾ ਨਹੀਂ ਕੋਈ ਪ੍ਰੋਬਲਮ ਹੈ।